ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ, ਅਰਵਿੰਦ ਕੇਜਰੀਵਾਲ। ਸਤਿਕਾਰਯੋਗ ਸਾਥੀਓ, ਸਾਡੇ ਪੰਜਾਬ ਦੇ ਉੱਤੇ ਬਹੁਤ ਵੱਡਾ ਸੰਕਟ ਕੇਂਦਰ ਦੀ ਬੀਜੇਪੀ ਸਰਕਾਰ ਨੇ ਪਾ ਦਿੱਤਾ। ਵੈਸੇ ਤਾਂ ਜਦੋਂ ਤੋਂ ਪੰਜਾਬ ਬਣਿਆ ਉਦੋਂ ਤੋਂ ਹੀ ਪੰਜਾਬ ਦੇ ਨਾਲ ਵਿਤਕਰੇ ਜਿਹੜੇ ਨੇ ਹੁੰਦੇ ਆਏ ਨੇ, ਪੰਜਾਬ ਦੇ ਨਾਲ ਹਮੇਸ਼ਾ ਧੱਕਾ ਹੁੰਦਾ ਹੈ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਕੇਂਦਰ ਦੀ ਗ੍ਰਾਂਟ ਜਿਹੜੀ ਆ ਪੰਜਾਬ ਨੂੰ ਮਿਲਣੀ ਹੋਵੇ, ਪੰਜਾਬ ਦੇ ਪਾਣੀਆਂ ਦੀ ਵੰਡ ਹੋਵੇ, ਪੰਜਾਬ ਹਮੇਸ਼ਾ ਹੀ ਕੇਂਦਰ ਦਾ ਕੇਂਦਰ ਦੇ ਵਿਤਕਰੇ ਜਿਹੜੇ ਆ ਉਹ ਸਹਿੰਦਾ ਆਇਆ। ਆ ਜਿਹੜਾ ਹੁਣ ਕੰਮ ਇਹਨਾਂ ਕੀਤਾ ਰਾਤੋਂ ਰਾਤ ਪਾਣੀਆਂ ਦੇ ਉੱਤੇ ਡਾਕੇ ਮਾਰਨ ਦਾ, ਇਹ ਬੇਹੱਦ ਨਿੰਦਣਯੋਗ ਆ, ਗੈਰ ਕਾਨੂੰਨੀ ਆ। ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਦੇ ਹਿੱਤ ਦੇ ਵਿੱਚ ਨਹੀਂ ਆ। ਸੋ ਸਾਰੇ ਪੰਜਾਬੀ, ਸਾਢੇ ਤਿੰਨ ਕਰੋੜ ਪੰਜਾਬੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਇਕੱਠੇ ਹੋ ਕੇ ਉਹਨਾਂ ਨੇ ਇਹ ਗੱਲ ਕਰ ਦਿੱਤੀ, ਸਬੂਤ ਦੇ ਦਿੱਤਾ ਕਿ ਅਸੀਂ ਪੰਜਾਬ ਸਰਕਾਰ, ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਜੋ ਧੱਕੇ ਪਿਛਲੇ ਸਮੇਂ ਦੇ ਵਿੱਚ, ਚਾਹੇ ਉਹ ਕੇਂਦਰ ਦੇ ਵਿੱਚ ਕੇਂਦਰ ਦੀ ਕੇਂਦਰ ਦੇ ਵਿੱਚ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਉਹ ਬੀਜੇਪੀ ਦੀ ਸਰਕਾਰ ਹੋਵੇ, ਜੋ ਕੁਝ ਵੀ ਉਹਨਾਂ ਧੱਕੇਸ਼ਾਹੀਆਂ ਕੀਤੀਆਂ ਨੇ, ਪੰਜਾਬੀ ਜਾਗ ਪਏ ਨੇ। ਪੰਜਾਬ ਦੇ ਹਿੱਤ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਬਹੁਤ ਵੱਡਾ ਫਤਵਾ ਦਿੱਤਾ ਆ ਔਰ ਹੁਣ ਪੰਜਾਬ ਦੇ ਹਿੱਤਾਂ ਦੇ ਨਾਲ ਕੋਈ ਕਿਸੇ ਤਰ੍ਹਾਂ ਦਾ ਖਿਲਵਾੜ ਜਿਹੜਾ ਆ ਉਹ ਨਹੀਂ ਕੀਤਾ ਜਾਊਗਾ। ਸੋ ਪਿਛਲੇ ਦਿਨੀ ਜੋ ਵੰਡ ਹੋਈ ਸੀਗੀ ਪਾਣੀ ਦੀ, ਪਾਣੀ ਦੀ ਵੰਡ ਹੋ ਗਈ ਬੀਬੀਐਮਬੀ। ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ, ਬੀਬੀਐਮਬੀ ਮੈਨੇਜਮੈਂਟ ਕਰਨ ਵਾਲੀ ਇੱਕ ਬਾਡੀ ਆ, ਐਲੋਕੇਸ਼ਨ ਕਰਨ ਵਾਲੀ ਨਹੀਂ ਕਿ ਤੁਸੀਂ ਆਪਣੇ ਤੌਰ ਤੇ ਪਾਣੀ ਐਲੋਕੇਟ ਕਰ ਦੋਗੇ। ਤੁਸੀਂ ਪਾਣੀ ਐਲੋਕੇਟ ਨਹੀਂ ਕਰ ਸਕਦੇ। ਤੁਸੀਂ ਜੋ ਐਲੋਕੇਸ਼ਨ ਹੋਈ ਆ ਉਹਨੂੰ ਰੈਗੂਲਰਾਈਜ਼ ਕਰ ਸਕਦੇ ਹੋ। ਜਿੰਨਾ ਪਾਣੀ ਕਿਸੇ ਨੂੰ ਦਿੱਤਾ ਗਿਆ ਆ ਉਹਨੂੰ ਤੁਹਾਨੂੰ ਉਹ ਪਾਣੀ ਦੇਣ ਦੀ ਜ਼ਰੂਰਤ ਆ। ਤੁਹਾਡੀ ਜ਼ਿੰਮੇਵਾਰੀ ਇਹ ਲੱਗੀ ਆ, ਤੁਹਾਡੀ ਜ਼ਿੰਮੇਵਾਰੀ ਇਹ ਨਹੀਂ ਲੱਗੀ ਕਿ ਤੁਸੀਂ ਪਚਾਸੀ ਸੌ ਕਿਊਸਕ ਪਾਣੀ ਜਿਹੜਾ ਆ ਉਹ ਹਰਿਆਣੇ ਨੂੰ ਆਪਣੀ ਮਨਮਰਜ਼ੀ ਦੇ ਨਾਲ ਦੇ ਦਿਓ। ਪਹਿਲਾਂ ਹੁੰਦਾ ਆ, ਇਸ ਤਰ੍ਹਾਂ ਹੀ ਹੁੰਦਾ ਆ, ਕਿਉਂਕਿ ਜਿਵੇਂ ਹੁਣੇ ਕਿਹਾ ਜਾ ਰਿਹਾ ਸੀਗਾ ਕਿ ਬੀਬੀਐਮਬੀ ਇੱਥੇ ਬੌਸ ਬਣ ਕੇ, ਬੀਬੀਐਮਬੀ ਇੱਥੇ ਡਾਕੂ ਬਣ ਕੇ ਪੰਜਾਬ ਦੇ ਪਾਣੀਆਂ ਦੇ ਉੱਤੇ ਜਿਹੜੇ ਆ ਉਸ ਪਿਛਲੇ ਸਮੇਂ ਦੇ ਵਿੱਚ ਹਮਲੇ ਕਰ ਰਹੀ ਆ। ਪਰ ਹੁਣ ਜਦੋਂ ਇਹ ਹਮਲਾ ਹੋਣ ਲੱਗਾ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਇਸ ਇਲਾਕੇ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਐਮ ਐਲ ਏ ਤੇ ਮੰਤਰੀ ਸਾਹਿਬ ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ ਨੇ ਬੜਾ ਵੱਡਾ ਬੀੜਾ ਚੁੱਕਿਆ। ਉਹ ਖੁਦ ਆ ਕੇ ਉਹਨਾਂ ਨੇ ਇੱਥੇ ਆ ਕੇ ਮੋਰਚਾ ਲਾ ਲਿਆ ਔਰ ਮੋਰਚੇ ਦੇ ਵਿੱਚ ਇਹ ਗੱਲ ਸਾਬਤ ਕਰ ਦਿੱਤੀ ਕਿ ਅਸੀਂ ਪੰਜਾਬ ਦੀ ਇੱਕ ਬੂੰਦ ਵੀ ਪਾਣੀ ਜਿਹੜਾ ਵਾਧੂ ਆ ਹੁਣ ਹਰਿਆਣੇ ਨੂੰ ਨਹੀਂ ਦੇਵਾਂਗੇ, ਨਹੀਂ ਜਾਣ ਦੇਵਾਂਗੇ। ਰਾਤੋਂ ਰਾਤ ਆ ਗਿਆ ਚੇਅਰਮੈਨ ਬੀਬੀਐਮਬੀ ਦਾ, ਮੈਂ ਚੇਅਰਮੈਨ ਆ, ਮੈਂ ਜਾ ਕੇ ਪਚਾਸੀ ਸੌ ਕਿਊਸਕ ਪਾਣੀ ਜਿਹੜਾ ਆ ਹਰਿਆਣੇ ਨੂੰ ਦੇ ਦੂੰਗਾ। ਕਿਉਂ ਦੇ ਦੇਗਾ ਵੀ? ਪੰਜਾਬ ਨਾਲ ਅੱਜ ਹੀ ਥੋੜੀ ਇਹ ਬੀਬੀਐਮਬੀ ਧੱਕਾ ਕਰ ਰਹੀ ਆ। ਪੰਜਾਬ ਦੇ ਨਾਲ ਤੇ ਜਦੋਂ ਉੱਨੀ ਸੌ ਪਚਵੰਜਾ ਤੋਂ ਹੀ ਧੱਕਾ ਹੋਣਾ ਸ਼ੁਰੂ ਹੋ ਗਿਆ ਸੀਗਾ, ਜਦੋਂ ਰਾਜਸਥਾਨ ਰਿਪੇਰੀਅਨ ਸਟੇਟ ਵੀ ਨਹੀਂ ਸੀਗਾ ਤੇ ਉਦੋਂ ਵੀ ਰਾਜਸਥਾਨ ਨੂੰ ਪਾਣੀ ਦੇ ਦਿੱਤਾ। ਛਿਹੱਤਰ ਆਇਆ, ਉਹਦੇ ਵਿੱਚ ਧੱਕਾ, ਤਿੰਨ ਮੁੱਖ ਮੰਤਰੀ ਜਿਹੜੇ ਸੀਗੇ ਉਹਨਾਂ ਤੋਂ ਧੱਕੇ ਨਾਲ ਸਾਈਨ ਕਰਵਾਏ ਗਏ। ਇੰਦਰਾ ਗਾਂਧੀ ਨੇ ਆਪ ਉੱਥੇ ਕਾਊਂਟਰ ਸਾਈਨ ਕੀਤੇ। ਜਿਹੜੇ ਸਾਡੇ ਮੁੱਖ ਮੰਤਰੀ ਬਣਦੇ ਸੀਗੇ ਜਾ ਕੇ ਪੈਰਾਂ ਦੇ ਵਿੱਚ ਬਹਿ ਜਾਂਦੇ ਸੀਗੇ ਔਰ ਕੇਂਦਰ ਦੇ ਵਿੱਚ ਵੀ ਉਹਨਾਂ ਦੀ ਸਰਕਾਰ, ਰਾਜਾਂ ਦੇ ਵਿੱਚ ਵੀ ਉਹਨਾਂ ਦੀ ਸਰਕਾਰ, ਤੇ ਪੰਜਾਬ ਦਾ ਪਾਣੀ ਜਿਹੜਾ ਆ ਆਪਣੀ ਮਨਮਰਜ਼ੀ ਦੇ ਨਾਲ ਦੇ ਦਿੰਦੇ ਸੀਗੇ। ਪਰ ਹੁਣ ਇਹ ਸਮਾਂ ਲੰਘ ਗਿਆ, ਸਮਾਂ ਬੀਤ ਗਿਆ, ਬਥੇਰੀ ਲੋਕਾਂ ਦੇ, ਪੰਜਾਬ ਦੇ ਲੋਕਾਂ ਦਾ ਬੜਾ ਘਾਣ ਕਰ ਦਿੱਤਾ। ਜੇ ਰਾਜਸਥਾਨ ਦੇ ਵਿੱਚ ਮਾਰਬਲ ਆ, ਕਿਸੇ ਦੇਸ਼ ਦੇ ਵਿੱਚ ਕੋਲਾ ਆ, ਕਿਸੇ ਸੂਬੇ ਕੋਲ ਕੋਲਾ ਆ ਜੀ, ਕਿਸੇ ਸੂਬੇ ਕੋਲ ਮਾਰਬਲ ਆ, ਕੀ ਉਹ ਇਸ ਤਰ੍ਹਾਂ ਫ੍ਰੀ ਦਿੰਦੇ ਆ ਕਿਸੇ ਨੂੰ? ਦਿੰਦੇ ਆ। ਸਾਡੇ ਕੋਲ ਕੁਦਰਤੀ ਸਰੋਤ ਪਾਣੀ ਆ, ਕਿਸੇ ਕੋਲ ਕੁਦਰਤੀ ਸਰੋਤ ਥੱਲੇ ਤੇਲ ਆ, ਕਿਸੇ ਕੋਲ ਕੋਈ ਖਣਿਜ ਪਦਾਰਥ ਆ, ਕਿਸੇ ਕੋਲ ਕੋਈ ਆ, ਕੋਈ ਵੀ ਫ੍ਰੀ ਨਹੀਂ ਜੀ ਦਿੰਦਾ। ਸਾਰਿਆਂ ਤੋਂ ਰਾਇਲਟੀ ਲਈ ਜਾਂਦੀ ਆ, ਸਾਰੇ ਪੈਸੇ ਉਸ ਸਟੇਟ ਨੂੰ ਦਿੱਤੇ ਜਾਂਦੇ ਆ। ਕੀ ਅਸੀਂ ਸਾਡਾ ਪੰਜਾਬ ਜਿਹਦੇ ਹੇਠਾਂ ਸਾਡਾ ਪਾਣੀ ਆ, ਇਹ ਪਾਣੀ ਕੋਈ ਵੀ ਕੱਢ ਕੇ ਕਿਤੇ ਵੀ ਲੈ ਜਾਊਗਾ? ਦੇਖੋ, ਪਹਿਲਾਂ ਜਿਹੜੀਆਂ ਸਰਕਾਰਾਂ ਸੀਗੀਆਂ, ਚਾਹੀਦਾ ਤੇ ਇਹ ਸੀਗਾ ਕਿ ਜਿਹੜਾ ਨਹਿਰੀ ਪਾਣੀ ਆ ਇਹੋ ਹੀ ਖੇਤਾਂ ਦੇ ਵਿੱਚ ਜਾਂਦਾ, ਇਹੋ ਹੀ ਜਾਂਦਾ, ਪਰ ਨਹਿਰੀ ਪਾਣੀਆਂ ਦੀ ਵੰਡ ਇਸ ਹਿਸਾਬ ਨਾਲ ਕਰ ਲਈ, ਹਰਿਆਣੇ ਨੂੰ ਇੰਨਾ ਦੇਣਾ ਆ ਜੀ, ਰਾਜਸਥਾਨ ਨੂੰ ਇੰਨਾ ਦੇਣਾ ਆ ਜੀ। ਜਦੋਂ ਸਾਡੇ ਕੋਲ ਪਾਣੀ ਘਟ ਗਿਆ, ਅਸੀਂ ਮਜਬੂਰ ਹੋ ਗਏ ਟਿਊਬਵੈੱਲ ਲਾਉਣ ਤੇ, ਅਸੀਂ ਆਪਣੀ ਧਰਤੀ ਹੇਠਲਾ ਪਾਣੀ ਖਤਮ ਕਰ ਲਿਆ। ਅੱਜ ਵੀ ਧਰਤੀ ਹੇਠੋਂ ਪਾਣੀ ਜਿਹੜਾ ਆ ਕੱਢੀ ਜਾ ਰਹੇ ਆ। ਪੰਦਰਾਂ ਲੱਖ ਸਾਡਾ ਟਿਊਬਵੈੱਲ ਲੱਗਿਆ ਜੀ, ਬਿਜਲੀ ਦਾ ਖਰਚਾ ਅਸੀਂ ਦਈਏ ਉਹਦੇ ਤੇ, ਪਾਣੀ ਅਸੀਂ ਆਪਣਾ ਖਰਾਬ ਕਰੀਏ, ਤੇ ਇਹ ਜਿਹੜਾ ਸਾਡਾ ਕੁਦਰਤੀ ਸਰੋਤ ਆ ਪਾਣੀ, ਇਹ ਆਪਣੀ ਮਨਮਰਜ਼ੀ ਦੇ ਨਾਲ ਜਿਹਨੂੰ ਮਰਜ਼ੀ ਦੇਈ ਜਾ ਰਹੇ ਆ। ਸਾਡੇ ਕਿੰਨੇ ਬਲਾਕ ਜਿਹੜੇ ਨੇ ਉਹ ਇਸ ਵੇਲੇ ਰੈੱਡ ਜ਼ੋਨ ਦੇ ਵਿੱਚ ਜਾ ਚੁੱਕੇ ਨੇ, ਜਿੱਥੋਂ ਤੱਕ ਚਾਰ ਚਾਰ ਸੌ ਪੰਜ ਪੰਜ ਸੌ ਮੀਟਰ ਤੱਕ ਸਾਨੂੰ ਥੱਲੇ ਪਾਣੀ ਨਹੀਂ ਲੱਭਦਾ।
ਕੌਣ ਇਸ ਨੁਕਸਾਨ ਦਾ ਜ਼ਿੰਮੇਵਾਰ ਕੌਣ ਆ? ਜੇਕਰ ਨਹਿਰੀ ਪਾਣੀ ਨੂੰ ਸਹੀ ਤਰੀਕੇ ਨਾਲ ਚੈਨਲਾਈਜ਼ ਕੀਤਾ ਗਿਆ ਹੁੰਦਾ ਤੇ ਅੱਜ ਸਾਡੇ ਤੇ ਇਹ ਸਥਿਤੀ ਆਉਣੀ ਨਹੀਂ ਸੀਗੀ ਕਿ ਅਸੀਂ ਆਪਣਾ ਧਰਤੀ ਹੇਠਲਾ ਪਾਣੀ ਜਿਹੜਾ ਆ ਉਹ ਖਤਮ ਕਰ ਬਹਿੰਦੇ। ਧਰਤੀ ਹੇਠਲਾ ਪਾਣੀ ਅਸੀਂ ਵਰਤ ਕਾਹਦੇ ਲਈ ਰਹੇ ਆ? ਸਿੰਚਾਈ ਵਾਸਤੇ, ਫਸਲਾਂ ਵਾਸਤੇ, ਝੋਨੇ ਵਾਸਤੇ। ਝੋਨਾ ਹੁਣ ਸਾਡੀ ਖੁਰਾਕ ਹੀ ਨਹੀਂ ਆ। ਅਸੀਂ ਧਰਤੀ ਹੇਠਲਾ ਆਪਣਾ ਪਾਣੀ ਕੱਢ ਕੇ ਵਰਤ ਲਿਆ ਝੋਨੇ ਲਈ ਤੇ ਚੌਲ ਦੇ ਦਿੱਤੇ ਬਾਕੀਆਂ ਸਟੇਟਾਂ ਨੂੰ। ਸਾਡੇ ਕੋਲ ਕੀ ਬਚਿਆ ਜੀ? ਸਾਡੇ ਕੋਲ ਜਿਹੜਾ ਪਾਣੀ ਸੀਗਾ ਉਹ ਵੀ ਸਾਡਾ ਗਿਆ। ਹੁਣ ਮਾਨ ਸਾਹਿਬ ਦੀ ਸਰਕਾਰ ਨੇ ਪੰਤਾਲੀ ਸੌ ਕਰੋੜ ਰੁਪਏ ਤੋਂ ਵੱਧ ਖਰਚਾ ਜਿਹੜਾ ਆ ਉਹ ਇਸ ਗੱਲ ਤੇ ਕੀਤਾ ਆ ਕਿ ਅਸੀਂ ਨਹਿਰੀ ਪਾਣੀ ਜਿਹੜਾ ਆ ਇਹ ਖੇਤਾਂ ਤੱਕ ਪਹੁੰਚਾਉਣਾ ਆ, ਪਾਈਪਾਂ ਪਾਉਣੀਆਂ ਨੇ, ਨਵੇਂ ਜਿਹੜੇ ਖਾਲ ਦੱਬੇ ਗਏ ਸੀਗੇ ਉਹ ਖਾਲ ਸਾਰੇ ਬਣਾਏ ਜਾ ਰਹੇ ਨੇ, ਪਾਈਪਾਂ ਪਾਈਆਂ ਜਾ ਰਹੀਆਂ ਨੇ। ਹੁਣ ਨਹਿਰੀ ਪਾਣੀ ਸਾਡਾ ਇਹਦੀ ਵਰਤੋਂ ਜਿਹੜੀ ਆ ਉਹ ਵੱਧ ਰਹੀ ਆ, ਦਿਨ ਬ ਦਿਨ ਵੱਧ ਰਹੀ ਆ। ਪਹਿਲਾਂ ਨਹੀਂ ਸੀਗੀ ਤੇ ਪਹਿਲਾਂ ਛੱਡ ਦਿੰਦੇ ਸੀਗੇ, ਪਰ ਹੁਣ ਜੇ ਪੰਤਾਲੀ ਸੌ ਕਰੋੜ ਰੁਪਈਏ ਤੋਂ ਵੱਧ ਅਸੀਂ ਇਸ ਕੰਮ ਲਈ ਖਰਚਿਆ ਆ ਤੇ ਇਸੇ ਗੱਲ ਕਰਕੇ ਹੀ ਖਰਚਿਆ ਆ ਕਿ ਸਾਡਾ ਨਹਿਰੀ ਪਾਣੀ ਜਿਹੜਾ ਆ ਉਹ ਸਾਡਾ ਖੇਤਾਂ ਤੱਕ ਜਾਵੇ ਤੇ ਸਾਡਾ ਧਰਤੀ ਹੇਠਲਾ ਪਾਣੀ ਬਚੇ, ਧਰਤੀ ਹੇਠਲਾ ਪਾਣੀ ਬਚੇ। ਹੁਣ ਜੇ ਅਸੀਂ ਇੰਨਾ ਖਰਚ ਕਰ ਰਹੇ ਹਾਂ ਤੇ ਅਸੀਂ ਕਾਹਦੇ ਕਰਕੇ ਖਰਚ ਕਰ ਰਹੇ ਹਾਂ ਜੀ? ਉਹ ਅਸੀਂ ਕੀ ਕਰਨਾ ਸੀਗਾ ਉਹਦਾ? ਜੇ ਪਾਣੀ ਸਾਡਾ ਤੁਸੀਂ ਲੈ ਜਾਣਾ ਤੇ ਅਸੀਂ ਤੇ ਪੰਜਾਬ ਨੂੰ ਮੁੜ ਲੀਹਾਂ ਤੇ ਲਿਆਉਣ ਵਾਸਤੇ ਲੱਗੇ ਹੋਏ ਆ ਕਿ ਸਾਡਾ ਜਿਹੜਾ ਪਾਣੀ ਆ ਇਹ ਖੇਤਾਂ 'ਚ ਜਾਵੇ, ਇਹਦਾ ਇਹਦੇ 'ਚ ਮਿਨਰਲ ਵੀ ਜ਼ਿਆਦੇ ਨੇ, ਇਹ ਵਧੀਆ ਪਾਣੀ ਆ, ਧਰਤੀ ਹੇਠਲਾ ਪਾਣੀ ਵੀ ਸਾਡਾ ਬਚੂਗਾ। ਪਰ ਸਾਡਾ ਤੇ ਉਹ ਕੀਤੀ ਕਰਾਈ ਧਰੀ ਰਹਿ ਗਈ ਨਾ, ਜੇ ਤੁਸੀਂ ਪਾਣੀ ਉੱਧਰ ਨੂੰ ਛੱਡ ਦਿੱਤਾ। ਹੁਣ ਹਰਿਆਣੇ ਨੂੰ ਜਿੰਨਾ ਪਾਣੀ ਮਿਲਿਆ ਸੀਗਾ ਓਨਾ ਪਾਣੀ ਵਰਤ ਲਿਆ, ਓਨਾ ਪਾਣੀ ਵਰਤ ਲਿਆ। ਅਸੀਂ ਇਹ ਨਹੀਂ ਕਹਿੰਦੇ। ਉਸ ਤੋਂ ਬਾਅਦ ਵਰਤਣ ਤੋਂ ਬਾਅਦ ਉਹ ਮਾਰਚ ਦੇ ਵਿੱਚ ਹੀ ਖਤਮ ਕਰ ਬੈਠੇ ਆ। ਬਾਅਦ ਚ ਕਹਿੰਦੇ ਆ ਜੀ ਜਿਹੜਾ ਤੁਹਾਨੂੰ ਮਿਲਿਆ ਸੀਗਾ ਉਹ ਵੀ ਸਾਨੂੰ ਦੇ ਦਿਓ। ਚਲੋ ਉਹਦੇ ਵਿੱਚੋਂ ਵੀ ਮਾਨ ਸਾਹਿਬ ਨੇ ਜਦੋਂ ਇਹਨਾਂ ਕਿਹਾ ਕਿ ਹਿਊਮੈਨਿਟੇਰੀਅਨ ਗਰਾਊਂਡ ਦੇ ਉੱਤੇ ਮਾਨਵਤਾ ਦੇ ਤੌਰ ਤੇ ਜੀ ਸਾਡੇ ਕੋਲ ਪੀਣ ਵਾਲਾ ਪਾਣੀ ਨਹੀਂ ਆ, ਚਾਰ ਹਜ਼ਾਰ ਕਿਊਸਕ ਫੇਰ ਵੀ ਦੇ ਦਿੱਤਾ। ਫਿਰ ਉਸ ਤੋਂ ਬਾਅਦ ਹੋਰ ਦੇ ਦਿਓ ਜੀ, ਫਿਰ ਮੰਗਦੇ ਨਹੀਂ, ਇਹ ਨਹੀਂ ਕਿਹਾ ਕਿ ਮੰਗਦੇ ਆ ਸਾਨੂੰ ਇੰਨਾ ਦੇ ਦਿਓ, ਇਹ ਕਹਿੰਦੇ ਆ ਸਾਡਾ ਹੱਕ ਆ, ਅਸੀਂ ਲੱਗੇ ਜੇ ਖੋਲਣ, ਅਸੀਂ ਲੱਗੇ ਜੇ ਭੇਜਣ ਉੱਧਰ, ਆ ਜਾਓ ਫਿਰ, ਆ ਜਾਓ ਫਿਰ ਭੇਜ ਕੇ ਵਿਖਾਓ ਉਸ ਤਰ੍ਹਾਂ ਕਿਸ ਤਰ੍ਹਾਂ ਭੇਜਦੇ ਹੋ। ਰੋਕਿਆ ਨਾ ਹੁਣ, ਰੁਕਿਆ ਨਾ ਇੱਥੇ ਆ ਕੇ। ਹੁਣ ਬਿਲਕੁਲ ਪੰਜਾਬ ਦੇ ਲੋਕ, ਪੰਜਾਬ ਸਰਕਾਰ ਇਹ ਕਦੀ ਸਹਿਣ ਨਹੀਂ ਕਰੂਗੀ ਕਿ ਸਾਡਾ ਇੱਕ ਬੂੰਦ ਵੀ ਪਾਣੀ ਜਿਹੜਾ ਆ ਇਹ ਦੂਜੇ ਸੂਬੇ ਨੂੰ ਜਿਹੜਾ ਆ ਸਿੰਚਾਈ ਵਾਸਤੇ ਜਾਵੇ। ਅਸੀਂ ਠੀਕ ਆ, ਜਿੰਨਾ ਚਿਰ ਅਸੀਂ ਤੁਹਾਡੇ ਤੋਂ ਇਹਦੇ ਵਿੱਚ ਜਿਹੜੀ ਵੰਡ ਹੋਈ ਸੀ ਉਹਦੇ ਤੋਂ ਵਾਧੂ ਤਾਂ ਨਹੀਂ ਮੰਗ ਰਹੇ ਅਸੀਂ, ਉਹ ਜਿਹੜਾ ਸਾਡਾ ਹਿੱਸਾ ਆ, ਜੇ ਹਰਿਆਣੇ ਨੂੰ ਮਿਲਿਆ ਇੱਕ ਸੌ ਚਾਰ ਪਰਸੈਂਟ ਤੇ ਉਹ ਆਪਣਾ ਪਹਿਲਾਂ ਵਰਤ ਗਿਆ ਜੀ। ਜੇ ਕਿਸੇ ਨੂੰ ਕੋਈ ਚੀਜ਼ ਮਿਲਦੀ ਆ, ਉਹਨਾਂ ਨੂੰ ਪਤਾ ਹੈ ਕਿ ਸਾਡਾ ਇੰਨਾ ਹਿੱਸਾ ਆ ਤੇ ਉਹਨੂੰ ਸੰਜਮ ਨਾਲ ਵਰਤੋ, ਜਿੱਥੇ ਤੁਹਾਡੀ ਲੋੜ ਆ ਉੱਥੇ ਵਰਤੋ। ਇਹਦਾ ਮਤਲਬ ਇਹ ਥੋੜ੍ਹੀ ਆ ਕਿ ਤੁਸੀਂ ਆਪਣਾ ਪਾਣੀ ਖਤਮ ਕਰ ਲਓ, ਪਾਣੀ ਖਤਮ ਕਰਨ ਤੋਂ ਬਾਅਦ ਤੁਸੀਂ ਕਹੋ ਜੀ ਹੁਣ ਆ ਜਿਹੜਾ ਪੰਜਾਬ ਨੇ ਸਾਂਭ ਕੇ ਰੱਖਿਆ, ਕਿਉਂਕਿ ਸਾਡੇ ਝੋਨੇ ਦਾ ਸੀਜ਼ਨ ਆਉਣਾ, ਸਾਨੂੰ ਪਤਾ ਹੈ ਵੀ ਸਾਡੇ ਝੋਨੇ ਦੇ ਸੀਜ਼ਨ ਦੇ ਵਿੱਚ ਸਾਡੀ ਤੇ ਬਿਜਲੀ ਵਿਭਾਗ ਦੇ ਵਿੱਚ ਵੀ ਸਾਨੂੰ ਝੋਨੇ ਦੇ ਸੀਜ਼ਨ ਨੂੰ ਅਸੀਂ ਬੜਾ ਸੀਰੀਅਸ ਮੰਨਦੇ ਹਾਂ। ਅਸੀਂ ਤੇ ਉਦੋਂ ਕਈ ਕਈ ਛੇ ਛੇ ਮਹੀਨੇ ਪਹਿਲਾਂ ਪਲਾਨਿੰਗਾਂ ਸ਼ੁਰੂ ਕਰ ਦਿੰਦੇ ਆ ਕਿ ਪਾਣੀ ਜਿਹੜਾ ਕਿਤਨਾ ਦੇਣਾ ਆ, ਬੱਤੀ ਕਿੱਥੇ ਦੇਣੀ ਆ, ਕਿੰਨੀ ਮਾਤਰਾ ਦੇ ਵਿੱਚ ਬੱਤੀ ਦੇਣੀ ਆ। ਅਸੀਂ ਪਹਿਲਾਂ ਹੀ ਸਾਰਾ ਪ੍ਰਬੰਧ ਕੀਤਾ ਹੁੰਦਾ। ਅਸੀਂ ਇਹੋ ਪਾਣੀ ਸਾਂਭ ਕੇ ਰੱਖਿਆ ਸੀਗਾ ਕਿ ਸਾਡਾ ਝੋਨੇ ਦਾ ਸੀਜ਼ਨ ਆਊਗਾ ਤੇ ਅਸੀਂ ਨਹਿਰਾਂ ਕੱਸੀਆਂ ਜਿਹੜੀਆਂ ਅਸੀਂ ਠੀਕ ਕੀਤੀਆਂ ਨੇ, ਉਹਨਾਂ ਦੇ ਰਾਹੀਂ ਪਾਣੀ ਜਿਹੜਾ ਆ ਇਹ ਹੁਣ ਆਪਣੇ ਖੇਤਾਂ ਨੂੰ ਭੇਜਾਂਗੇ। ਪਰ ਹੁਣ ਐਨ ਮੌਕੇ ਤੇ ਆ ਕੇ ਬੀਬੀਐਮਬੀ ਦਾ ਚੇਅਰਮੈਨ ਆਉਂਦਾ ਆ, ਆ ਕੇ ਕਹਿੰਦਾ ਆ ਜੀ ਮੈਂ ਤੇ ਲੱਗਾ ਜੇ ਪਾਣੀ ਛੱਡਣ। ਕਿੰਨੀ ਕੁ ਜਾਇਜ਼ ਗੱਲ ਆ ਇਹ? ਕੋਈ ਇਸ ਤਰ੍ਹਾਂ ਥੋੜੀ ਹੁੰਦਾ ਆ ਕਿ ਤੁਸੀਂ ਕਿਹੜੀ ਸਟੇਟ ਆ, ਕਿਹੜਾ ਬੰਦਾ ਆ ਜਿਹੜਾ ਆਪਣੇ ਹਿੱਸੇ ਦਾ ਪਾਣੀ ਜਿਹੜਾ ਆ ਉਹ ਦੂਜੇ ਸੂਬੇ ਨੂੰ ਜਾਣ ਦਊਗਾ? ਸੋ ਅਸੀਂ ਹਰ ਤਰ੍ਹਾਂ ਨਾਲ ਡਟੇ ਆ। ਪਹਿਲਾਂ ਅਪੀਲਾਂ ਕਰਦੇ ਸੀਗੇ। ਪਾਣੀ ਦੇਖੋ, ਪਾਣੀ ਸਾਡੇ ਵਾਸਤੇ, ਸਾਡਾ ਨਾਮ ਹੀ ਜਿਹੜਾ ਆ ਪੰਜਾਬ ਆ, ਆਬ, ਪੰਜ ਦਰਿਆਵਾਂ ਦੀ ਧਰਤੀ। ਅਸੀਂ ਤੇ ਜੀਂਦੇ ਹੀ ਇਸ ਪਾਣੀ ਦੇ ਸਿਰ ਤੇ ਆ। ਸਾਡੇ ਕੋਲ ਤੇ ਹੋਰ ਕੋਈ ਮਿਨਰਲ, ਕੋਈ ਖਣਿਜ ਪਦਾਰਥ, ਕੋਈ ਕਿਸੇ ਤਰ੍ਹਾਂ ਦੀ ਕੋਈ ਚੀਜ਼ ਹੈ ਨਹੀਂ। ਤੇ ਜੇ ਸਾਡਾ ਉਹ ਵੀ ਖੋਹ ਕੇ ਖੜਨਾ ਆ, ਜੇ ਸਾਨੂੰ ਉਹ ਵੀ ਉਹਦੀ ਵਰਤੋਂ ਵੀ ਸਹੀ ਤਰੀਕੇ ਨਾਲ ਨਹੀਂ ਕਰਨੀ, ਉਹ ਵੀ ਅਸੀਂ ਪੰਜਾਬ ਦਾ ਪਾਣੀ ਪੰਜਾਬੀਆਂ ਵਾਸਤੇ ਨਹੀਂ ਵਰਤ ਸਕਦੇ, ਤੇ ਫਿਰ ਸਾਡਾ ਵੀ ਕੀ ਰਹਿ ਗਿਆ ਜੀ ਇੱਥੇ? ਫਿਰ ਅਸੀਂ ਵੀ ਮਜਬੂਰ ਹੋ ਗਏ। ਅਸੀਂ ਵੀ ਆਹ ਪ੍ਰੋਟੈਸਟ ਜਿਹੜੇ ਆ ਇਹਨਾਂ ਇਹ ਕਰਨ ਦੇ ਅੱਜ ਕਰਨ ਤੇ ਉਤਰ ਆਏ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।